ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਭ ਦਾ Study Punjab 365 ਤੇ। ਉਮੀਦ ਕਰਦਾ ਰਾਜੇ ਤੁਸੀਂ ਵਧੀਆ ਹੋਵੋਗੇ। ਅਖਬਾਰ ਦੇ ਵਿੱਚ ਜਿਹੜਾ ਸ਼ੋਰਟ ਨੋਟਿਸ ਆਇਆ ਸੀਗਾ, ਹੁਣ ਡਿਟੇਲ ਵਿੱਚ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਹੈ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਬਾਕੀ ਤੁਹਾਡਾ ਕੋਈ ਵੀ ਸਵਾਲ ਹੋਵੇ, ਕੋਈ ਤੁਹਾਡੀ ਰਾਏ ਹੋਏ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਬਾਕੀ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਦੇਖਣ ਦੇ ਲਈ ਤੁਸੀਂ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ। ਦੇਖੋ ਭਾਈ, ਇਸ਼ਤਿਹਾਰ ਤੁਹਾਡਾ ਪ੍ਰਕਾਸ਼ਿਤ ਹੋਇਆ ਸੀ 4 ਤਰੀਕ ਨੂੰ, ਆਨਲਾਈਨ ਅਰਜ਼ੀਆਂ ਦੀ ਮੰਗ ਸ਼ੁਰੂ ਹੋ ਗਈ 15 ਤਰੀਕ ਨੂੰ। ਆਨਲਾਈਨ ਅਰਜ਼ੀਆਂ ਸਬਮਿਟ ਕਰਨ ਦੀ ਆਖਰੀ ਤਰੀਕ ਹੈਗੀ ਹੈ 5 ਤਰੀਕ 8ਵੇਂ ਮਹੀਨੇ ਦੀ ਤੇ ਫੀਸ ਭਰਨ ਦੀ ਤਰੀਕ ਹੈ 8 ਲਾਸਟ। ਠੀਕ ਹੈ। ਹੁਣ ਦੇਖੀਏ ਇਹਦੇ ਵਿੱਚ ਹੈ ਕੀ। ਕਹਿੰਦੇ ਵੀ ਜਿਹੜਾ ਅਧੀਨ ਸੇਵਾਵਾਂ ਚੋਣ ਬੋਰਡ ਹੈ, ਇਹਨੇ ਤੁਹਾਡੇ ਕੋਲ ਮੰਗ ਕੀਤੀ ਹੈ। ਕਾਹਦੀ ਮੰਗ ਕੀਤੀ ਹੈ? 7 ਤੁਹਾਡੇ ਕੋਲ ਮੰਗੇ ਨੇ ਸੀਨੀਅਰ ਸਹਾਇਕ, 18 ਤੁਹਾਡੇ ਕੋਲ ਸੈਨਿਕ ਭਲਾਈ ਪ੍ਰਬੰਧਕ ਮੰਗੇ ਨੇ, 52 ਤੁਹਾਡੇ ਕੋਲ ਡਰਾਈਵਰ ਦੀਆਂ ਜਿਹੜੀਆਂ, ਉਹ ਸੌਰੀ, 52 ਤੁਹਾਡੇ ਕੋਲ ਸੈਨਿਕ ਭਲਾਈ ਨੇ, 18 ਕਲਰਕ ਨੇ ਤੇ 9 ਅਸਾਮੀਆਂ ਜਿਹੜੀਆਂ ਕਾਹਦੀਆਂ? ਡਰਾਈਵਰ ਦੀਆਂ। ਇਹ 9 ਅਸਾਮੀਆਂ ਡਰਾਈਵਰ, ਭਲਾਈ ਪ੍ਰਬੰਧਕ 52, 18 ਕਲਰਕ। ਓਕੇ, ਇਹ ਜਿਹੜੀਆਂ ਵੈਕੈਂਸੀਆਂ ਤੁਹਾਡੇ ਕੋਲ ਮੰਗੀਆਂ ਗਈਆਂ ਨੇ। ਹੁਣ ਕੈਟਾਗਰੀਜ਼ ਵਾਈਜ਼ ਤੁਸੀਂ ਦੇਖ ਲਓ, ਡਾਇਰੈਕਟਰ ਰੱਖਿਆ ਸੇਵਾ ਵਿਭਾਗ, ਜਿਹੜਾ ਭਲਾਈ ਵਿਭਾਗ ਹੈਗਾ ਆ, ਨੰਬਰ ਆਫ ਪੋਸਟਾਂ ਕਿੰਨੀਆਂ ਨੇ? 5 ਨੇ। ਲੇਡੀਜ਼ ਲਈ ਰਿਜ਼ਰਵ ਨੇ 2 ਨੇ। ਠੀਕ ਹੈ ਜੀ। ਕੈਟਾਗਰੀਜ਼ ਵਾਈਜ਼ ਤੁਸੀਂ ਦੇਖ ਸਕਦੇ ਹੋ। ਐਵੇਂ ਹੀ ਸੇਮ ਜਿਹੜੀਆਂ ਤੁਹਾਡੀਆਂ ਕਲਰਕ ਨੇ 18, ਉਹਦੀਆਂ ਕੈਟਾਗਰੀ ਦੀ ਵੰਡ ਕੀਤੀ ਹੋਈ ਹੈ। ਫਿਜ਼ੀਕਲ ਹੈਂਡੀਕੈਪਡ ਲਈ ਆ, ਫਿਜ਼ੀਕਲ ਹੈਂਡੀਕੈਪਡ ਵਿਜ਼ੂਅਲੀ ਜਿਹੜਾ ਇੰਪੇਅਰਡ ਹੈਗਾ ਆ, ESM ਦੇ ਲਈ ਨੇ। ਠੀਕ ਹੈ ਜੀ। ਅੱਗੇ ਆ ਗਿਆ ਜਿਹੜੀਆਂ ਸੈਨਿਕ ਭਲਾਈ ਅਫਸਰ ਨੇ, ਸੈਨਿਕ ਵੈਲਫੇਅਰ ਆਰਗੇਨਾਈਜ਼ਰ ਨੇ 52, ਉਹਨਾਂ ਦੀਆਂ ਵੀ ਭਾਈ ਦੇਖ ਲਓ ਤੁਸੀਂ ਕਿ ਉਹਦੇ ਵਿੱਚ ਅਸੀਂ ਜਿਹੜੇ ਨੋਰਮਲ ਕੋਈ ਵੀ ਕੈਟਾਗਰੀ ਦਾ ਇਨਸਾਨ ਆ, ਜਿਵੇਂ ਜਨਰਲ ਹੋ ਗਿਆ, SC, BC, ਉਹਨਾਂ ਲਈ ਇਸ ਵਾਰ ਸੀਟਾਂ ਨਹੀਂ ਹੈਗੀਆਂ, ਜੇ ਹੈ ਨੇ ਤੇ ਇੱਕ ਅੱਧੀ, ਬਹੁਤ ਘੱਟ ਨੇ। ਜ਼ਿਆਦਾਤਰ ਦੇਖੋ ESM general ਵਾਲਿਆਂ ਲਈ, ESM SC BC, ESM ਜਿਹੜੀ SC RO, ESM BC, sports handicapped, ਆਪਣੇ ਹੀਅਰਿੰਗ ਇੰਪੇਅਰਡ ਵਾਲੇ ਹੈਂਡੀਕੈਪਡ, ਉਹਨਾਂ ਲਈ ਟੋਟਲ 52 ਸੀਟਾਂ ਨੇ। ਬਾਕੀ ਅੱਗੇ ਅਸਾਮੀਆਂ ਦੇਖ ਲਓ, ਡਰਾਈਵਰ ਦੀਆਂ 9 9 ਨੇ ਪੂਰੀਆਂ। ਠੀਕ ਹੈ ਜੀ। ਡਾਇਰੈਕਟਰ ਰੱਖਿਆ ਵਿਭਾਗ, ਇਹਦੇ ਵਿੱਚ ਵੀ ESM general, ESM BC, ESM SC, ਸਾਰੀਆਂ ਉਹਨਾਂ ਲਈ 9 ਵੈਕੈਂਸੀ ਨੇ। ਮਤਲਬ ਆਮ ਕੈਟਾਗਰੀ ਦੇ ਲਈ ਇਸ ਵਿੱਚ ਵੈਕੈਂਸੀ ਨਹੀਂ ਹੈ, ਜ਼ਿਆਦਾਤਰ ESM ਦੇ ਲਈ, ਸਪੋਰਟਸ ਲਈ ਵੀ ਤੇ ਫਿਜ਼ੀਕਲ ਹੈਂਡੀਕੈਪਡ ਦੇ ਲਈ ਇਹਦੇ ਵਿੱਚ ਜਿਹੜੀ ਕੋਟਾ ਰੱਖਿਆ ਹੋਇਆ ਹੈ। ਠੀਕ ਹੈ। ਬਾਕੀ ਕੋਸ਼ਿਸ਼ ਕਰਿਆ ਕਰੋ, ਜਦੋਂ ਤੁਸੀਂ ਫੋਰਮ ਫਿਲ ਕਰਦੇ, ਕੈਟਾਗਰੀ ਕੋਡ ਪਹਿਲਾਂ ਲਿਖ ਕੇ ਰੱਖ ਲਓ ਤੇ ਆਪਣਾ ਕੈਟਾਗਰੀ ਕੋਡ ਹੀ ਫਿਲ ਕਰਿਆ ਕਰੋ। ਜੇਕਰ ਤੁਸੀਂ ਕੋਡ ਗਲਤ ਫਿਲ ਕਰਦੇ ਹੋ, ਤੁਹਾਨੂੰ ਕਿਤੇ ਵੀ ਅੱਗੇ ਜਾ ਕੇ ਕੋਡ ਚੇਂਜ ਕਰਨ ਦਾ ਮੌਕਾ ਨਹੀਂ ਮਿਲੇਗਾ ਤੇ ਤੁਹਾਨੂੰ ਜਿਹੜਾ ਇਹ ਤੁਹਾਡੀ ਭਰਤੀ ਵੀ ਰੱਦ ਹੋ ਸਕਦੀ, ਕਿਉਂਕਿ ਤੁਸੀਂ ਜਦੋਂ ਤੁਸੀਂ ਡਾਕੂਮੈਂਟ ਦੇਣਾ ਹੈ ਆਪਣੀ ਕੈਟਾਗਰੀ ਦਾ, ਤੁਹਾਡਾ ਉਹ ਕੈਟਾਗਰੀ ਦਾ ਡਾਕੂਮੈਂਟ ਨਹੀਂ ਹੋਣਾ ਤਾਂ ਤੁਸੀਂ ਫਰੋਡ ਮੰਨੇ ਜਾਓਗੇ।
ਠੀਕ ਹੈ। ਆਪਣਾ ਰਾਖਵਾਂਕਰਨ ਦਾ ਸਰਟੀਫਿਕੇਟ ਤੁਹਾਨੂੰ ਜਿਹੜਾ ਚਾਹੀਦਾ ਹੈਗਾ, ਉਹ ਵੀ ਅਪਲੋਡ ਕਰਨਾ ਪਏਗਾ। ਹੁਣ ਸੀਨੀਅਰ ਸਹਾਇਕ ਦੇਖੋ, ਐਕਸ ਸਰਵਿਸਮੈਨ ਹੋਣਾ ਚਾਹੀਦਾ ਆ, ਠੀਕ ਹੈ ਜੀ। ਪੰਜਾਬ ਸਿਵਲ ਸਰਵਿਸ ਰੂਲ ਦੇ ਅਕੋਰਡਿੰਗ ਉਹਨੇ ਜੋਬ ਕੀਤੀ ਹੋਣੀ ਚਾਹੀਦੀ ਆ। ਸੇਮ ਕਲਰਕ ਦੇ ਵਿੱਚ ਇਦਾਂ ਹੀ ਹੈ, ਗ੍ਰੈਜੂਏਟ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਉਹਨੇ ਇੰਡੀਅਨ ਆਰਮੀ ਦੇ ਵਿੱਚ ਜੂਨੀਅਰ ਕਮਿਸ਼ਨਡ ਆਫੀਸਰ ਜਾਂ ਨਾਨ ਕਮਿਸ਼ਨਡ ਆਫੀਸਰ ਦੇ ਬਰਾਬਰ ਦੇ ਰੈਂਕ ਤੇ ਕੰਮ ਕੀਤਾ ਹੋਣਾ ਚਾਹੀਦਾ ਆ। ਜਿਹੜਾ ਸੈਨਿਕ ਭਲਾਈ ਪ੍ਰਬੰਧਕ ਆ, ਉਹ ਵੀ ਸੇਮ ਆ ਜੀ, 10ਵੀਂ ਕੀਤੀ ਹੋਣੀ ਚਾਹੀਦੀ ਆ ਮਾਨਤਾ ਪ੍ਰਾਪਤ ਬੋਰਡ ਯੂਨੀਵਰਸਿਟੀ ਤੋਂ, ਓਕੇ। ਔਰ ਐਕਸ ਜੂਨੀਅਰ ਕਮਿਸ਼ਨਡ ਆਫੀਸਰ ਹੋਣਾ ਚਾਹੀਦਾ ਆਰਮੀ ਵਿੱਚ ਜਾਂ ਉਹਦੇ ਬਰਾਬਰ ਦੇ ਕਿਸੇ ਅਹੁਦੇ ਤੇ। ਦੇਖੋ, ਲਗਭਗ ਸਾਰੀਆਂ ਦੇ ਲਈ ਐਕਸ ਸਰਵਿਸਮੈਨ ਦੀ ਮੰਗ ਆ, ਠੀਕ ਹੈ ਜੀ। ਨਾਰਮਲ ਇਨਸਾਨ ਕੋਈ ਨਹੀਂ, ਖਾਸ ਕਰ ਆਰਮੀ ਦੇ ਜਿਹੜੇ ਅਫਸਰ ਨੇ, ਉਹਨਾਂ ਦੇ ਬਰਾਬਰ ਦਾ ਰੈਂਕ ਜਾਂ ਉਸ ਰੈਂਕ ਦੇ ਹੀ ਉਹਨਾਂ ਨੂੰ ਜਿਹੜੇ ਐਕਸ ਸਰਵਿਸਮੈਨ ਦੇ ਬੰਦੇ ਚਾਹੀਦੇ ਨੇ। ਜਿਵੇਂ ਲਾਈਟ ਜਿਹੜਾ ਮੋਟਰ ਵਹੀਕਲ ਲਾਇਸੈਂਸ ਇਹਦੇ ਵਿੱਚ ਚਾਹੀਦਾ ਆ, ਠੀਕ ਹੈ ਜੀ। ਦੇਖੋ, ਹੁਣ ਲਗਭਗ ਹਰ ਕੈਟਾਗਰੀ ਜਿਹੜੀ ਐਸਸੀ, ਸੌਰੀ, ਆਪਣੇ ਐਕਸ ਸਰਵਿਸਮੈਨ ਦੇ ਲਈ ਹੀ ਹੈਗੀ ਆ। ਤਨਖਾਹ 35,400 ਲਗਭਗ ਸਭ ਦੀ, ਕਲਰਕ ਦੀ 19,900 ਹੈਗੀ ਆ ਜੀ, ਸੈਨਿਕ ਭਲਾਈ ਪ੍ਰਬੰਧਕ 25,500 ਤੇ ਡਰਾਈਵਰ ਦੀ 21,700। ਸੈਲਰੀ ਵੀ ਅੱਛੀ ਹੈਗੀ ਆ, ਠੀਕ ਹੈ ਰਾਜੇ। ਬਾਕੀ ਕੋਈ ਇਹਦੇ ਵਿੱਚ ਖਾਸ ਹੋਰ ਚੀਜ਼ ਹੈ ਨਹੀਂ ਦੱਸਣ ਵਾਲੀ, ਕਿਉਂਕਿ ਜਿਹੜੀਆਂ ਵੈਕੈਂਸੀਜ਼ ਨੇ mostly ESM, SC category, BC category, general ESM, okay, physically handicapped ਜਿਹੜੇ ਵਿਜ਼ੂਅਲੀ ਨੇ ਜਾਂ ਹੀਅਰਿੰਗ ਦੀ ਪ੍ਰੋਬਲਮ ਹੈਗੀ ਆ, ਤੇ ਲਾਸਟ ਜਿਹੜੇ ਸਪੋਰਟਸ ਵਾਲੇ ਨੇ, ਇਹ ਉਹਨਾਂ ਲਈ ਵੈਕੈਂਸੀ ਜਿਹੜੀ ਨਿਕਲੀ ਹੋਈ ਆ। ਹਾਂ, ਫੀਸ ਵੇਖ ਲਓ ਰਾਜੇ, ਫੀਸ ਸਭ ਤੋਂ ਜ਼ਰੂਰੀ ਹੈ ਜੀ। ਜਿਹੜੇ ਤੇ ਗਰੁੱਪ ਬੀ ਲਈ ਨੇ, 1500 ਫੀਸ ਹੈਗੀ ਆ ਜੀ। ਜਨਰਲ, ਆਮ ਵਰਗ, ਖਿਡਾਰੀ, SC, BC, M and B R O BC ਵਾਸਤੇ 750, EWS ਸਾਬਕਾ ਫੌਜੀ ਵਾਸਤੇ 500, ਜਿਹੜੇ ਹੈਂਡੀਕੈਪਡ ਨੇ ਉਹਨਾਂ ਲਈ ਵੀ 500। ਹੁਣ ਜਿਹੜੇ ਗਰੁੱਪ ਸੀ ਨੇ, ਜਨਰਲ, ਸੁਤੰਤਰਤਾ ਸੰਗਰਾਮੀ ਤੇ ਖਿਡਾਰੀਆਂ ਲਈ 1000, SC, BC, EWS ਜਿਹੜੇ ਉਹ 250, ਸਾਬਕਾ ਫੌਜੀ 200 ਤੇ ਦਿਵਿਆਂਗ 500। ਇਹ ਤੁਹਾਡੀ ਜਿਹੜੀ ਫੀਸ ਦੀ ਵੰਡ ਹੈਗੀ ਆ, ਓਕੇ। ਫੀਸ ਤੁਹਾਡੀ ਜਿਵੇਂ ਆਨਲਾਈਨ ਹੀ ਸਬਮਿਟ ਹੋਏਗੀ, ਆਬਜੈਕਟਿਵ ਟਾਈਪ ਤੁਹਾਡਾ ਪੇਪਰ ਹੋਏਗਾ। ਜਿਹੜੇ ਤੁਹਾਡੇ ਸੀਨੀਅਰ ਸਹਾਇਕ ਨੇ, ਉਹਦੇ ਵਿੱਚ ਤੁਹਾਡੀ ਜਿਹੜੀ ਕੀ ਟਾਈਪਿੰਗ ਵੀ ਜ਼ਰੂਰੀ ਹੋਣੀ ਆ। ਦੇਖੋ, ਯੂਨੀਕੋਡ ਰਾਵੀ ਫੌਂਟ ਦੇ ਵਿੱਚ ਤੁਹਾਡੀ ਟਾਈਪਿੰਗ ਹੋਵੇਗੀ, ਠੀਕ ਹੈ। ਘੱਟੋ ਘੱਟ 30 ਮਿੰਟ ਜਿਹੜੇ ਇੱਕ ਪ੍ਰਤੀ ਮਿੰਟ ਦੇ ਵਿੱਚ 30 ਸ਼ਬਦ ਤੁਹਾਨੂੰ ਟਾਈਪ ਕਰਨੇ ਪੈਣਗੇ, ਠੀਕ ਹੈ। ਜਿਹੜਾ ਕਲਰਕ ਹੈਗਾ, ਉਹਦਾ ਵੀ ਆਬਜੈਕਟਿਵ ਟਾਈਪ ਪੇਪਰ ਹੋਵੇਗਾ, ਠੀਕ ਹੈ। ਉਹਦੇ ਵਿੱਚ ਤੁਹਾਡੀ ਟਾਈਪਿੰਗ ਹੋਣੀ ਆ ਰਾਵੀ ਫੌਂਟ ਦੇ ਵਿੱਚ। ਤੁਹਾਡੇ ਕੋਲ ਜਿਹੜਾ ਕੰਪਿਊਟਰ ਸਰਟੀਫਿਕੇਟ ਹੋਣਾ ਵਿੱਚ ਲਾਜ਼ਮੀ ਆ, ਬਿਨਾਂ ਕੰਪਿਊਟਰ ਸਰਟੀਫਿਕੇਟ ਤੋਂ ਤੁਸੀਂ ਨਹੀਂ ਭਰ ਸਕਦੇ। ਜਿਹੜਾ ਸੈਨਿਕ ਭਲਾਈ ਪ੍ਰਬੰਧਕ ਆ, ਉਹਦਾ ਜਿਵੇਂ ਐਗਜ਼ਾਮ ਹੈਗਾ ਕੁੱਲ 100 ਨੰਬਰ ਦਾ, 50 ਨੰਬਰ ਦੇ ਮੈਟ੍ਰਿਕ ਦੇ ਨੰਬਰ ਪੈਣੇ ਆ 50, ਤੇ ਆਰਮੀ, ਨੇਵੀ ਜਾਂ ਏਅਰ ਫੋਰਸ ਦੇ ਜਿਹੜੇ ਜੋਬ ਕੀਤੀ ਹੈਗੀ, 50 ਨੰਬਰ ਉਹਦੇ ਪੈਣਗੇ, ਠੀਕ ਹੈ ਜੀ। ਬਾਕੀ ਅੱਗੇ ਨੰਬਰਾਂ ਦੀ ਵੰਡ ਕੀਤੀ ਹੈ ਕਿ ਜਿਹਨੇ 30 ਸਾਲ ਜਾਂ ਉਸ ਤੋਂ ਵੱਧ ਕੀਤੀ ਹੋਵੇ 10 ਨੰਬਰ, 25 ਸਾਲ ਤੋਂ 30 ਸਾਲ ਤੱਕ 8 ਨੰਬਰ, 25 ਸਾਲ ਤੋਂ ਘੱਟ 6 ਨੰਬਰ। ਇਹ ਫਿਰ ਉਸ ਤਰ੍ਹਾਂ ਤੁਹਾਡੇ ਜਿਹੜੇ ਨੰਬਰ ਪੈਣਗੇ, ਜੋ ਤੁਹਾਡੀ ਮੈਰਿਟ ਲਿਸਟ ਵਿੱਚ ਤੁਹਾਡੇ ਲਈ ਹੈਲਪਫੁਲ ਹੋਣਗੇ, ਓਕੇ। ਤੁਸੀਂ ਨੰਬਰਾਂ ਚਾਰਟ ਦੇਖ ਸਕਦੇ ਹੋ।
ਬਾਕੀ ਜਿਹੜਾ ਡਰਾਈਵਰ ਹੈ ਨਾ, ਡਰਾਈਵਰ ਦੇ ਲਈ ਤੁਹਾਡਾ ਆਬਜੈਕਟਿਵ ਟਾਈਪ MCQs। ਦੇਖੋ, ਹੁਣ ਮਲਟੀ ਚੁਆਇਸ, ਜਿਹੜਾ ਮਲਟੀਪਲ ਚੁਆਇਸ ਕੁਐਸਚਨ ਪੇਪਰ ਤੁਹਾਡਾ ਆਏਗਾ, ਪੇਪਰ ਹੋਏਗਾ, ਠੀਕ ਹੈ। ਇਹਦੇ ਲਈ ਵੀ ਤੁਹਾਡੀਆਂ ਜਿਹੜੀਆਂ ਐਗਜ਼ਾਮ ਹੀ ਹੋਏਗਾ, ਐਗਜ਼ਾਮ ਦੇ ਬੇਸ ਤੇ ਹੀ ਤੁਹਾਨੂੰ ਜਿਹੜਾ ਸਿਲੈਕਟ ਕੀਤਾ ਜਾਣਾ ਹੈਗਾ ਰਾਜੇ। ਇਹਦੇ ਵਿੱਚ ਮਿਸ ਹੋ ਗਿਆ, ਮੈਂ ਇੱਕ ਮਿੰਟ ਹੁਣੇ ਦੇਖਦਾ ਆ। ਹਾਂ, ਦੇਖੋ, ਕਹਿੰਦੇ ਜੇਕਰ ਦੋ ਜਾਂ ਦੋ ਤੋਂ ਵੱਧ ਉਮੀਦਵਾਰਾਂ ਦਾ ਲਿਖਤੀ ਮੈਰਿਟ ਦੀ ਜਿਹੜੀ ਬਰਾਬਰਤਾ ਸੰਬੰਧੀ ਜੇ ਕੋਈ ਮਸਲਾ ਇਦਾਂ ਹੁੰਦਾ ਆ, ਠੀਕ ਹੈ ਜੀ, ਤਾਂ ਬਰਾਬਰ ਅੰਕ ਹਾਸਲ ਉਮੀਦਵਾਰ ਦੀ ਜਨਮ ਤਰੀਕ ਦੇਖ ਕੇ ਜ਼ਿਆਦਾ ਉਮਰ ਵਾਲੇ ਨੂੰ ਜਿਹੜਾ ਪਹਿਲਾਂ ਪਹਿਲ ਦੇ ਦਿੱਤੀ ਜਾਏਗੀ। ਅਪਲਾਈ ਕਰਨ ਦੀ ਵਿਧੀ ਕੀ ਹੈ? ਤੁਸੀਂ ਵੈਬਸਾਈਟ ਤੇ ਆ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ। ਆਪਣੀ ਜੋ ਪਰਸਨਲ ਡਿਟੇਲ ਮੰਗੀ ਆ, ਫਿਲ ਕਰੋ, ਆਪਣੇ ਡਾਕੂਮੈਂਟ ਅਪਲੋਡ ਕਰੋ ਤੇ ਸਬਮਿਟ ਕਰ ਦਿਓ, ਤੁਹਾਡਾ ਜਿਹੜਾ ਫਾਰਮ ਈਜ਼ੀਲੀ ਫਿਲ ਹੋ ਜਾਏਗਾ, ਠੀਕ ਹੈ ਜੀ। ਹੋਰ ਦੇ ਵਿੱਚ ਕੁਝ ਖਾਸ ਦੱਸਣ ਲਈ ਗੱਲ ਹੈ ਨਹੀਂ, ਕਿਉਂਕਿ ਫੀਸ ਆਈ ਸ਼ੇਅਰ ਕਰਤੀ, ਪੇਪਰ ਦਾ ਪੈਟਰਨ ਸ਼ੇਅਰ ਕਰਤਾ ਤੁਹਾਡੇ ਨਾਲ। ਜਿਹੜੇ ਵੀ ਕਲਰਕ ਜਾਂ ਆਪਣੇ ਸੀਨੀਅਰ ਅਸਿਸਟੈਂਟ ਲੱਗਣੇ, ਉਹਨਾਂ ਲਈ ਟਾਈਪਿੰਗ ਜ਼ਰੂਰੀ ਹੈਗੀ ਆ, ਬਾਕੀਆਂ ਲਈ ਪੇਪਰ ਹੋਏਗਾ ਤੁਹਾਡਾ MCQs type ਦਾ, ਠੀਕ ਹੈ ਜੀ। ਰਾਜੀ, ਇਹੀ ਸੀਗੀ ਮੇਨ ਖਾਸ ਜਾਣਕਾਰੀ ਜੋ ਤੁਹਾਡੇ ਤੱਕ ਸ਼ੇਅਰ ਕਰਨੀ ਸੀਗੀ। ਉਮੀਦ ਕਰਦਾ ਜਾਣਕਾਰੀ ਤੁਹਾਡੇ ਕੰਮ ਆਵੇਗੀ, ਤੁਹਾਨੂੰ ਅੱਛੀ ਲੱਗੀ ਹੋਵੇਗੀ। ਬਾਕੀ ਦੋਸਤਾਂ ਮਿੱਤਰਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ, ਠੀਕ ਹੈ। ਅੱਗੇ 3-4 ਦਿਨ ਕਾਫੀ ਜ਼ਿਆਦਾ ਬਿਜ਼ੀ ਸੀਗੇ, ਥੋੜੀ ਤਬੀਅਤ ਵੀ ਖਰਾਬ ਹੋਣ ਕਰਕੇ ਤੁਹਾਡੇ ਤੱਕ ਜਾਣਕਾਰੀ ਨਹੀਂ ਪਹੁੰਚਾਈ। ਹੁਣ ਰੈਗੂਲਰ ਫਿਰ ਜਿਹੜਾ ਵੀਡੀਓ ਦਾ ਸਿਲਸਿਲਾ ਇਦਾਂ ਹੀ ਚੱਲਦਾ ਰਹੇਗਾ। ਤੁਸੀਂ ਚੈਨਲ ਨਾਲ ਜੁੜੇ ਰਹੋ ਅਪਡੇਟ ਰਹਿਣ ਲਈ, ਤੁਹਾਡੇ ਤੱਕ ਹਰ ਨਵੀਂ ਜਾਣਕਾਰੀ ਜਿਹੜੀ ਟਾਈਮ ਟੂ ਟਾਈਮ ਪਹੁੰਚਾ ਦਿੱਤੀ ਜਾਏਗੀ। Thank you so much, ਬਹੁਤ ਬਹੁਤ ਧੰਨਵਾਦ ਜੀ। Keep subscribe and share. Thank you so much.